ਸੰਗਤ ਜੀ, ਗੱਲ ਬੜੀ ਲੰਬੀ ਹੈ ਪੰਜਾਬ ਦੀ, ਪੰਥ ਦੀ ਤੇ ਆਪਣੇ ਇਸ ਖੇਤਰ ਦੀ। ਜੇ ਆਪਾਂ ਸ਼ੁਰੂ ਤੋਂ ਇਹਦਾ ਜ਼ਿਕਰ ਕਰੀਏ, ਬਹੁਤ ਸਮਾਂ ਲੱਗੂਗਾ। ਲੇਕਿਨ ਜਿਹੜੀ ਗੱਲ ਜਥੇਦਾਰ ਸੰਤਾ ਸਿੰਘ ਜੀ ਕਰਕੇ ਗਏ ਨੇ, ਬੜੇ ਸਤਿਕਾਰਯੋਗ ਪੰਥ ਦੇ ਆਗੂ ਨੇ, ਕਿ ਆਪਣੇ ਬਜ਼ੁਰਗਾਂ ਨੇ, ਆਪਣੇ ਵੱਡੇ ਵਡੇਰਿਆਂ ਨੇ, ਸਿੱਖ ਪੰਥ ਦੇ ਸੇਵਾਦਾਰਾਂ ਨੇ ਬਹੁਤ ਵੱਡੀ ਕਮਾਈ ਕੀਤੀ, ਬੜੀਆਂ ਕੁਰਬਾਨੀਆਂ ਦਿੱਤੀਆਂ ਸ਼੍ਰੋਮਣੀ ਅਕਾਲੀ ਦਲ ਨੂੰ ਖੜ੍ਹੇ ਕਰਨ ਵਿੱਚ ਅਤੇ ਆਪਣੇ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ। ਅਗਰ ਦੇਖੀਏ, ਦੇਸ਼ ਦੀ ਆਜ਼ਾਦੀ ਦਾ ਜ਼ਿਕਰ ਵੀ ਆਪਾਂ ਕਈ ਵਾਰੀ ਕਰਦੇ ਹਾਂ ਤੇ ਆਪਾਂ ਨੂੰ ਯਾਦ ਆਉਂਦਾ ਹੈ ਜੈਤੋ ਦਾ ਮੋਰਚਾ। ਜਦੋਂ ਜੈਤੋ ਦਾ ਮੋਰਚਾ ਲੱਗਾ ਤੇ ਜਦੋਂ ਮੋਰਚਾ ਟੁੱਟਿਆ, ਆਪਾਂ ਸਾਰਿਆਂ ਨੇ ਗੱਲਾਂ ਸੁਣੀਆਂ, ਉਦੋਂ ਪੰਡਿਤ ਨਹਿਰੂ ਨੇ ਆਖਿਆ ਕਿ "Half battle of freedom was won at Jaito." ਉਹ ਕਹਿੰਦੇ, ਅੱਧੀ ਆਜ਼ਾਦੀ ਦੀ ਲੜਾਈ ਜੈਤੋ ਦੇ ਮੋਰਚੇ ਨੇ ਜਿੱਤੀ ਹੈ। ਜੋ ਅੰਗਰੇਜ਼ਾਂ ਦੇ ਨਾਲ ਸਿੰਘਾਂ ਨੇ ਟਾਕਰਾ ਲਿਆ, ਜਿਹੜੇ ਮੋਰਚੇ ਲਾਏ, ਆਪਾਂ ਸਾਰੇ ਜਾਣਦੇ ਹਾਂ, ਗੁਰੂ ਘਰਾਂ ਨੂੰ ਆਜ਼ਾਦ ਕਰਵਾਇਆ। ਇਹ ਆਪਣਾ ਵਿਰਸਾ ਹੈ, ਆਪਣਾ ਇਤਿਹਾਸ ਹੈ। ਹੁਣ ਗੁਰੂ ਘਰ ਤਾਂ ਆਪਾਂ ਆਜ਼ਾਦ ਕਰਵਾ ਲਏ, ਲੇਕਿਨ ਜੇ ਆਪਾਂ ਹੁਣ ਦੇ ਸਮੇਂ ਦੀ ਗੱਲ ਕਰੀਏ, ਵਰਤਮਾਨ ਸਮੇਂ ਵਿੱਚ ਇੰਨੇ ਆਪਾਂ ਸੰਕਟ ਹੰਢਾਏ, ਇੰਨੀ ਜਦੋਜਹਿਦ ਕੀਤੀ ਤੇ ਅੱਜ ਆਪਾਂ ਆਪਣੇ ਆਪ ਨੂੰ ਨਿਹੱਥੇ ਮਹਿਸੂਸ ਕਰ ਰਹੇ ਹਾਂ। ਦੇ ਆਗੂਆਂ ਨੇ ਸਿੰਘ ਸਾਹਿਬ ਕੋਲ ਜਾ ਕੇ ਬੇਨਤੀ ਕੀਤੀ, ਜਿਨ੍ਹਾਂ ਵਿੱਚ ਗਿਆਨੀ ਹਰਪ੍ਰੀਤ ਸਿੰਘ ਜੀ, ਬਹੁਤ ਹੀ ਸਤਿਕਾਰਯੋਗ ਜਥੇਦਾਰ ਅਕਾਲ ਤਖਤ ਸਾਹਿਬ, ਜਿਨ੍ਹਾਂ ਨੇ ਬੜਾ ਲੰਬਾ ਸਮਾਂ ਪੰਥ ਦੇ ਧਾਰਮਿਕ ਖੇਤਰ ਵਿੱਚ ਸੇਵਾ ਕੀਤੀ ਹੈ, ਇਹਨਾਂ ਨੂੰ ਵੀ ਮਿਲੇ ਵੀ ਇਸ ਸੰਕਟ ਚੋਂ ਅਕਾਲੀ ਦਲ ਨੂੰ ਕਿਸੇ ਨਾ ਕਿਸੇ ਤਰੀਕੇ ਕੱਢਿਆ ਜਾਵੇ। ਅਕਾਲੀ ਦਲ ਦੀ ਲੀਡਰਸ਼ਿਪ ਤੋਂ ਬੜੇ ਬੱਜਰ ਗੁਨਾਹ ਹੋਏ, ਬੜੀਆਂ ਗਲਤੀਆਂ ਹੋਈਆਂ। ਚਲੋ, ਜੇ ਕੋਈ ਉਦੋਂ ਸਿਆਣਪ ਕਰਦੇ ਜਾਂ ਕਿਸੇ ਚੰਗੇ ਆਗੂ ਦੀ, ਜਥੇਦਾਰ ਦੀ ਗੱਲ ਮੰਨਦੇ, ਤਾਂ ਜਿਹੜਾ ਸਰਸੇ ਵਾਲਾ ਸਾਧ ਸੀ, ਉਹਨੂੰ ਮਾਫੀ ਨਹੀਂ ਸੀ ਦੇਣ ਦੇਣੀ। ਇਹ ਤੁਹਾਡਾ ਜ਼ਿਲ੍ਹਾ ਜਾਂ ਪਟਿਆਲੇ ਦਾ ਜ਼ਿਲ੍ਹਾ, ਬੈਠੇ ਨੇ ਚੰਦੂਮਾਜਰਾ ਸਾਹਿਬ, ਰਖੜਾ ਸਾਹਿਬ। ਅੱਜ ਯਾਦ ਆਉਂਦੀ ਹੈ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ ਦੀ। ਟੌਹੜਾ ਸਾਹਿਬ ਨੇ ਇੰਨਾ ਲੰਬਾ ਸਮਾਂ ਸ਼੍ਰੋਮਣੀ ਕਮੇਟੀ ਵਿੱਚ ਸੇਵਾ ਕੀਤੀ, ਪੰਥ ਦੀ ਰਹਿਨੁਮਾਈ ਕੀਤੀ। ਅਗਰ ਟੌਹੜਾ ਸਾਹਿਬ ਵਰਗੇ ਆਗੂ ਹੁੰਦੇ ਤੇ ਕਦੀ ਵੀ ਸਰਸੇ ਵਾਲਾ ਸਾਧ ਮਾਫ ਨਹੀਂ ਸੀ ਹੋਣਾ। ਚਲੋ, ਉਹ ਤਾਂ ਸਮਾਂ ਲੰਘ ਗਿਆ, ਕੀ ਕਰ ਸਕਦੇ ਆ। ਲੇਕਿਨ ਜਦੋਂ ਸਿੰਘ ਸਾਹਿਬਾਨ ਨੇ ਸਾਰੇ ਹਾਲਾਤਾਂ ਨੂੰ ਮੁੱਖ ਰੱਖਦੇ ਹੋਏ ਉਹਨਾਂ ਨੇ ਹੁਕਮਨਾਮਾ ਜਾਰੀ ਕਰਤਾ। ਦੇਖੋ ਖਾਲਸਾ ਜੀ, ਸਮੁੱਚੇ ਪੰਥ ਨੇ ਹੁਕਮਨਾਮੇ ਨੂੰ ਪ੍ਰਵਾਨ ਕਰ ਲਿਆ। ਚਾਹੇ ਹੁਕਮਨਾਮਾ ਬਹੁਤਾ ਸਖਤ ਨਹੀਂ ਸੀ, ਲੇਕਿਨ ਫਿਰ ਵੀ ਜਿਸ ਪ੍ਰਕਿਰਿਆ ਦੇ ਨਾਲ ਉੱਥੇ ਆਗੂਆਂ ਨੇ ਆਪਣੀਆਂ ਗਲਤੀਆਂ ਮੰਨੀਆਂ, ਆਪਣੀ ਝੋਲੀ ਵਿੱਚ ਸਭ ਕੁਝ ਪਵਾਇਆ ਤੇ ਸੰਗਤ ਨੇ ਹਾਮੀ ਭਰਤੀ ਵੀ ਬਹੁਤ ਵਧੀਆ ਕੀਤਾ ਪੰਜੇ ਸਿੰਘ ਸਾਹਿਬਾਨ ਨੇ। ਹੁਣ ਹਰ ਗੁਰਸਿੱਖ ਦਾ ਫਰਜ਼ ਬਣਦਾ ਹੈ ਕਿ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਹੋਵੇ, ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਪਹਿਰਾ ਦਿੱਤਾ ਜਾਵੇ। ਇਤਿਹਾਸ ਫਰੋਲ ਲਓ, ਜਦੋਂ ਤੋਂ ਛੇਵੇਂ ਪਾਤਸ਼ਾਹ ਜੀ ਨੇ ਤਖਤ ਦੀ ਸਾਜਨਾ ਕੀਤੀ ਹੈ, ਕਦੀ ਇਦਾਂ ਦਾ ਸਮਾਂ ਨਹੀਂ ਆਇਆ ਹੋਣਾ ਜਦੋਂ ਕਿ ਸਿੱਖਾਂ ਨੇ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਨਾ ਮੰਨਿਆ ਹੋਵੇ। ਮੇਰਾ ਖਿਆਲ ਜਿੰਨੀ ਕੁ ਆਪਾਂ ਨੂੰ ਸੂਝ ਆ, ਪਹਿਲੀ ਦਫਾ ਆਪਾਂ ਇਹ ਦੇਖ ਰਹੇ ਹਾਂ ਕਿ ਜਿਹੜੇ ਸਿੱਖ ਪੰਥ ਦੇ ਆਪਣੇ ਆਪ ਨੂੰ ਆਗੂ ਅਖਵਾਉਂਦੇ ਨੇ, ਉਹ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਭਗੌੜੇ ਹੋ ਗਏ ਤੇ ਜਿਹੜੀ ਗੱਲ ਚੰਗੀ ਲੱਗੀ ਉਹ ਮੰਨ ਲਈ, ਜਿਹੜੀ ਨਹੀਂ ਸੀ ਚੰਗੀ ਲੱਗੀ ਉਹ ਕਹਿੰਦੇ ਇਹ ਤਾਂ ਸਾਡੇ ਮਾਤਹਿਤ ਨੇ, ਇਹ ਤਾਂ ਸਾਡੇ ਅੰਡਰ ਨੇ, ਕੰਮ ਕਰਦੇ ਆ। ਹੁਣ ਕੀ ਕਹੀਏ? ਦੇਖੋ, ਆਪਾਂ ਸਮਝਦੇ ਆ ਕਿ ਸਿੰਘ ਸਾਹਿਬਾਨ ਤਖਤਾਂ ਦੀ ਸੇਵਾ ਕਰਦੇ ਆ। ਜਿਹੜਾ ਹੁਕਮ ਉਥੋਂ ਆਉਂਦਾ ਹੈ ਉਹਨਾਂ ਤਖਤਾਂ ਤੋਂ, ਉਹ ਗੁਰੂ ਸਾਹਿਬ ਦਾ ਹੁਕਮ ਆ। ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਹੜਾ ਹੁਕਮ ਹੋਇਆ, ਉਹ ਛੇਵੇਂ ਪਾਤਸ਼ਾਹ ਜੀ।